ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਅਸੀਂ ਖਾਣਾ ਬਣਾਉਣਾ ਸ਼ੁਰੂ ਕਰਦੇ ਹਾਂ, ਤਵੇ ਤੇ ਪਾਈ ਹੋਈ ਪਹਿਲੀ ਰੋਟੀ ਦੇ ਨਾਲ ਜੇਕਰ ਅਸੀਂ ਇਹ ਇੱਕ ਕੰਮ ਕਰ ਲੈਂਦੇ ਹਾਂ ਤਾਂ 7 ਦਿਨਾਂ ਵਿੱਚ ਹੀ ਸਾਡੀ ਕਿਸਮਤ ਬਦਲ ਜਾਵੇਗੀ। ਅਸੀਂ ਧਨਵਾਨ ਵੀ ਹੋ ਸਕਦੇ ਹਾਂ, ਸਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆ ਸਕਦੀਆਂ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਕਿਵੇਂ ਬਰਕਤ ਲੈ ਕੇ ਆ ਸਕਦੀ ਹੈ, ਕਿਵੇਂ ਘਰ ਵਿੱਚ ਪੈਸਿਆਂ ਦੀ ਬਰਕਤ ਪੈ ਜਾਵੇਗੀ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ, ਤੁਹਾਡੇ ਘਰ ਦੇ ਕਾਰੋਬਾਰ ਵਿੱਚ ਧਨ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਆਖਦੇ ਹਨ, ਇੰਨਾ ਜ਼ਿਆਦਾ ਕੰਮ ਕਰਨ ਦੇ ਬਾਅਦ, ਮਿਹਨਤ ਕਰਨ ਦੇ ਬਾਅਦ ਵੀ, ਕਾਰੋਬਾਰ ਕਰਨ ਤੋਂ ਬਾਅਦ ਵੀ ਸਾਡੇ ਘਰ ਦੇ ਵਿੱਚ ਪੈਸੇ ਵਿੱਚ ਬਰਕਤ ਨਹੀਂ ਪੈਂਦੀ। ਜਿਵੇਂ ਪੈਸਾ ਆਉਂਦਾ ਹੈ, ਪੈਸਾ ਘਰ ਵਿੱਚ ਟਿਕਦਾ ਹੀ ਨਹੀਂ, ਨਾਲੋਂ ਨਾਲ ਹੀ ਖਰਚ ਹੋ ਜਾਂਦਾ ਹੈ। ਅੱਜ ਅਸੀਂ ਘਰ ਦੇ ਵਿੱਚ ਪੈਸੇ ਦੀ ਤੰਗੀ, ਕਾਰੋਬਾਰ ਦੇ ਵਿੱਚ ਵਾਧੇ ਲਈ, ਧਨ ਦੀ ਬਰਕਤ ਲਈ ਇੱਕ ਜੁਗਤੀ ਦੱਸਣ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਸੁਣ ਕੇ ਸਾਨੂੰ ਪੂਰਾ ਲਾਭ ਨਹੀਂ ਮਿਲ ਪਾਉਂਦਾ। ਅੱਜ ਦੀ ਵੀਡੀਓ ਮੇਰੀ ਭੈਣਾਂ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ, ਕਿਉਂਕਿ ਭੈਣਾਂ ਹੀ ਹਨ ਜੋ ਘਰ ਦੀ ਬਰਕਤ ਦੇ ਲਈ ਕਈ ਪ੍ਰਕਾਰ ਦੇ ਕੰਮ ਕਰਦੀਆਂ ਹਨ ਅਤੇ ਉਹਨਾਂ ਨੂੰ ਘਰ ਦੀ ਬਰਕਤ ਦਾ ਜੋ ਵੀ ਕੋਈ ਦੱਸਦਾ ਹੈ ਉਹ ਉਵੇਂ ਹੀ ਕਰਨਾ ਸ਼ੁਰੂ ਕਰ ਦਿੰਦੀਆਂ ਹਨ, ਤਾਂ ਕਿ ਉਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਘਰ ਵਿੱਚ ਬਰਕਤ ਆ ਜਾਵੇ। ਜੇ ਬੀਬੀਆਂ ਨੇ ਕਿਸੇ ਨੂੰ ਕਹਿ ਦਿੱਤਾ ਕਿ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾਉਣ ਨਾਲ ਘਰ ਵਿੱਚ ਬਰਕਤ ਆਉਂਦੀ ਹੈ, ਤਾਂ ਉਹ ਲੂਣ ਪਾਉਣ ਲੱਗ ਜਾਂਦੀਆਂ ਹਨ। ਜੇ ਕਿਸੇ ਨੇ ਕਹਿ ਦਿੱਤਾ ਕਿ ਪਹਿਲੀ ਰੋਟੀ ਗਾਂ ਨੂੰ ਪਾਉਣੀ ਹੈ, ਉਹ ਪਹਿਲੀ ਰੋਟੀ ਫਿਰ ਗਾਂ ਨੂੰ ਪਾਉਣੀ ਸ਼ੁਰੂ ਕਰ ਦਿੰਦੀਆਂ ਹਨ। ਜੇ ਕਿਸੇ ਨੇ ਕਿਹਾ ਕਿ ਪਹਿਲੀ ਰੋਟੀ ਬਣਾ ਕੇ ਘਿਓ ਨਾਲ ਚੋਪੜ ਕੇ ਕਾਲੇ ਕੁੱਤੇ ਨੂੰ ਪਾਉਣੀ ਹੈ, ਤਾਂ ਉਹ ਰੋਟੀ ਕਾਲੇ ਕੁੱਤੇ ਨੂੰ ਘਿਓ ਲਗਾ ਕੇ ਪਾਉਣੀ ਸ਼ੁਰੂ ਕਰ ਦਿੰਦੀਆਂ ਹਨ। ਤੇ ਜੇ ਕਿਸੇ ਨੇ ਆਖ ਦਿੱਤਾ ਕਿ ਪਹਿਲੀ ਰੋਟੀ ਦੇ 4 ਟੁਕੜੇ ਕਰਕੇ ਕਾਵਾਂ ਪੰਛੀਆਂ ਨੂੰ ਪਾ ਦੇਣੇ ਹਨ, ਤਾਂ ਉਹ ਐਵੇਂ ਹੀ ਕਰਨਾ ਸ਼ੁਰੂ ਕਰ ਦਿੰਦੀਆਂ ਹਨ।
ਜੇ ਕਿਸੇ ਨੇ ਕਿਹਾ ਕਿ ਕੀੜੀਆਂ ਨੂੰ ਆਟਾ ਪਾਉਣਾ ਹੈ, ਉਹ ਇਦਾਂ ਹੀ ਕਰਨ ਲੱਗ ਜਾਂਦੀਆਂ ਹਨ। ਸਾਧ ਸੰਗਤ ਜੀ, ਪਰਮਾਤਮਾ ਨੇ ਸਾਨੂੰ ਇੰਨੇ ਯੋਗ ਬਣਾਇਆ ਹੈ, ਅਸੀਂ ਆਪਣੀ ਪਸੰਦ ਦਾ ਭੋਜਨ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਅਸੀਂ ਸਮਰੱਥ ਹਾਂ। ਅਸੀਂ ਭੋਜਨ ਬਣਾ ਕੇ ਵੀ ਖਾ ਸਕਦੇ ਹਾਂ ਤੇ ਦੂਜਿਆਂ ਨੂੰ ਵੀ ਖਵਾ ਸਕਦੇ ਹਾਂ। ਜਾਨਵਰਾਂ ਨੂੰ ਭੋਜਨ ਖਵਾਉਣਾ ਗਲਤ ਨਹੀਂ ਹੈ, ਇਹ ਬੜੀ ਹੀ ਵਧੀਆ ਗੱਲ ਹੈ। ਇਹ ਸਾਰੀ ਹੀ ਗੱਲਬਾਤ ਕਰਨ ਤੋਂ ਪਹਿਲਾਂ ਅਸੀਂ ਆਪਣੀ ਵੀਡੀਓ ਦੇ ਵਿਸ਼ੇ ਦੇ ਅਨੁਸਾਰ ਘਰ ਦੇ ਵਿੱਚ ਬਰਕਤ ਕਿਵੇਂ ਆਵੇਗੀ, ਇਸ ਜੁਗਤੀ ਨੂੰ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ ਜੀ। ਫਿਰ ਬਾਅਦ ਵਿੱਚ ਦੱਸਾਂਗੇ ਕਿ ਤਵੇ ਤੇ ਰੋਟੀ ਬਣਾਉਣ ਤੋਂ ਪਹਿਲਾਂ ਲੂਣ ਪਾਉਣਾ ਹੈ ਜਾਂ ਕੁੱਤੇ ਗਾਂ ਨੂੰ, ਤੇ ਜਾਂ ਫਿਰ ਕੀੜੀਆਂ ਨੂੰ ਆਟਾ ਪਾਉਣ ਦਾ ਕੀ ਕਾਰਨ ਹੈ, ਜਾਂ ਰੋਟੀ ਚੋਪੜਨ ਦਾ ਕੀ ਕਾਰਨ ਹੈ, ਇਸ ਦਾ ਕੋਈ ਲਾਭ ਹੈ ਜਾਂ ਨਹੀਂ। ਤੇ ਅਸੀਂ ਹੁਣ ਗੱਲ ਕਰਾਂਗੇ ਜੀ ਘਰ ਦੀਆਂ ਬੀਬੀਆਂ ਦੀ ਕਿ ਘਰ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਕੀ ਕਰਨ, ਜਿਸ ਘਰ ਦੇ ਵਿੱਚ ਬਰਕਤ ਆ ਜਾਵੇ ਤੇ ਪੈਸੇ ਵਿੱਚ ਵਾਧਾ ਹੋ ਜਾਵੇ, ਘਰ ਵਿੱਚ ਪ੍ਰੇਮ ਪਿਆਰ ਵੱਧ ਜਾਵੇ, ਘਰ ਦੇ ਸਾਰੇ ਹੀ ਜੀ ਰਲ ਮਿਲ ਕੇ ਰਹਿਣ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਮੈਂ ਇੱਕ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਹਾਂ, ਜਿਸ ਵਿੱਚ ਉਹ ਭੈਣ ਦੱਸਦੀ ਹੈ ਕਿ ਉਸਦੇ ਘਰ ਵਿੱਚ ਤਿੰਨ ਜੀ ਸਨ, ਉਹ ਭੈਣ ਤੇ ਉਸਦਾ ਪਤੀ। ਉਸਦੇ ਬੇਟੇ ਦਾ ਨਾਂ ਆਪਸ ਵਿੱਚ ਉਹਨਾਂ ਦੀ ਨਹੀਂ ਸੀ ਬਣਦੀ, ਕਿਉਂਕਿ ਉਸ ਭੈਣ ਦੇ ਪਤੀ ਦਾ ਸੁਭਾਅ ਬੜਾ ਗਰਮ ਸੀ। ਉਹ ਸਾਰਿਆਂ ਨਾਲ ਹੀ ਗੁੱਸੇ ਵਿੱਚ ਹੀ ਗੱਲ ਕਰਦਾ ਸੀ। ਉਹਨਾਂ ਦੋਹਾਂ ਦੇ ਆਪਸੀ ਕਲੇਸ਼ ਕਰਕੇ ਉਹਨਾਂ ਦਾ ਬੱਚਾ ਉਹਨਾਂ ਤੋਂ ਦੂਰ ਹੁੰਦਾ ਜਾ ਰਿਹਾ ਸੀ। ਫਿਰ ਉਹ ਭੈਣ ਆਖਦੀ ਹੈ, ਮੈਂ ਕਈ ਵਾਰੀ ਸੋਚਦੀ ਹਾਂ ਕਿ ਅਜੇ ਅਸੀਂ ਘਰ ਵਿੱਚ ਸਿਰਫ ਤਿੰਨ ਹੀ ਜਾਣੇ ਹਾਂ, ਜੇ ਕਿਤੇ ਜ਼ਿਆਦਾ ਹੁੰਦੇ ਤਾਂ ਅਸੀਂ ਤਾਂ ਲੜ ਲੜ ਕੇ ਹੀ ਮਰ ਜਾਣਾ ਸੀ। ਫਿਰ ਉਹ ਭੈਣ ਦੱਸਦੀ ਹੈ ਕਿ ਮੈਂ ਆਪਣੇ ਘਰ ਦੀ ਲੜਾਈ ਨੂੰ ਦੂਰ ਕਰਨ ਦੇ ਲਈ ਬੜੀਆਂ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਹਨ, ਘਰ ਵਿੱਚ ਸੁੱਖ ਸ਼ਾਂਤੀ ਆ ਜਾਵੇ ਤੇ ਘਰ ਵਿੱਚ ਬਰਕਤ ਆ ਜਾਵੇ। ਇਸ ਲਈ ਜੋ ਵੀ ਕਿਸੇ ਨੇ ਕਿਹਾ ਮੈਂ ਉਹੀ ਕੀਤਾ, ਤੇ ਮੈਂ ਇਹੀ ਸੋਚਦੀ ਸੀ ਕਿ ਕਿਤੇ ਕਿਸੇ ਵੀ ਤਰ੍ਹਾਂ ਮੇਰੇ ਪਰਿਵਾਰ ਵੀ ਦੂਜਿਆਂ ਦੇ ਵਾਂਗ ਮਿਲ ਜੁਲ ਕੇ ਸੁੱਖ ਸ਼ਾਂਤੀ ਦੇ ਨਾਲ ਰਹੇ, ਕਿਸੇ ਵੀ ਤਰ੍ਹਾਂ ਦਾ ਕਹਿੰਦੀ ਕਿ ਪਰ ਕੋਈ ਫਰਕ ਨਹੀਂ ਸੀ ਪੈ ਰਿਹਾ। ਕਿਸੇ ਤਰ੍ਹਾਂ ਮੇਰਾ ਵੀ ਪਰਿਵਾਰ ਕਹਿੰਦੀ ਕਿ ਦੂਜਿਆਂ ਵਾਂਗ ਮਿਲ ਜੁਲ ਕੇ ਰਹੇ, ਪਰ ਮੈਨੂੰ ਫਰਕ ਨਜ਼ਰ ਨਹੀਂ ਆਉਂਦਾ ਸੀ। ਘਰ ਦਾ ਕਲੇਸ਼ ਤਾਂ ਕਹਿੰਦੀ ਕਿ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਫਿਰ ਭੈਣ ਕਹਿਣ ਲੱਗੀ ਕਿ ਮੈਨੂੰ ਘਰ ਦੀ ਬਰਕਤ ਤੇ ਸੁੱਖ ਸ਼ਾਂਤੀ ਲਈ ਇੱਕ ਜੁਗਤੀ ਕਿਸੇ ਨੇ ਦੱਸੀ। ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਜਾਓ, ਫਿਰ ਘਰ ਆ ਕੇ ਇੱਕ ਗਲਾਸ ਪਾਣੀ ਕੋਲ ਰੱਖ ਲਓ ਤੇ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਇਸ ਵਾਸਤੇ ਮੈਨੂੰ ਜਿਵੇਂ ਕਿ ਕਿਸੇ ਨੇ ਕਿਹਾ ਮੈਂ ਉੱਦਾਂ ਹੀ ਕਹਿੰਦੀ ਕਰਦੀ ਰਹੀ। ਫਿਰ ਮੈਂ ਉਹਨਾਂ ਦੇ ਦੱਸੇ ਅਨੁਸਾਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਜਾਂਦੀ, ਉੱਥੋਂ ਆ ਕੇ ਧਰਤੀ ਤੇ ਇੱਕ ਸਾਫ਼ ਕੱਪੜਾ ਵਿਛਾ ਕੇ ਆਪਣੇ ਕੋਲ ਪਾਣੀ ਦਾ ਗਲਾਸ ਰੱਖ ਕੇ ਪਾਠ ਕਰਨਾ ਸ਼ੁਰੂ ਕਰ ਦਿੰਦੀ।
ਰਸੋਈ ਵਿੱਚ ਸਵੇਰੇ ਚਾਹ ਬਣਾਉਣੀ ਹੋਵੇ ਜਾਂ ਰੋਟੀ ਸਬਜ਼ੀ ਬਣਾਉਣੀ ਹੋਵੇ ਤੇ ਮੈਂ ਨਾਲ-ਨਾਲ ਸਿਮਰਨ ਕਰਨਾ ਸ਼ੁਰੂ ਕਰ ਦਿੰਦੀ। ਜਿਹੜਾ ਜਲ ਮੈਂ ਪਾਠ ਕਰਨ ਵੇਲੇ ਆਪਣੇ ਕੋਲ ਰੱਖਿਆ ਕਰਦੀ ਸੀ, ਉਸ ਨੂੰ ਮੈਂ ਆਪਣੇ ਪਤੀ ਤੇ ਬੇਟੇ ਨੂੰ ਵੀ ਛਕਾ ਦਿੰਦੀ ਤੇ ਆਪ ਵੀ ਛਕ ਲੈਂਦੀ। ਮੈਂ ਉਸ ਜਲ ਨੂੰ ਆਪਣੇ ਪਤੀ ਨੂੰ ਚਾਹ ਦੇ ਪਾਣੀ ਵਿੱਚ ਪਾ ਕੇ ਮਿਲਾ ਕੇ ਦੇ ਦਿੰਦੀ। ਇਸ ਤਰ੍ਹਾਂ ਮੈਂ ਆਪਣੇ ਬੇਟੇ ਨੂੰ ਵੀ ਪਿਆਉਂਦੀ ਸੀ ਤੇ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਮੇਰੇ ਘਰ ਵਿੱਚ ਵਾਹਿਗੁਰੂ ਜੀ ਆਪ ਬਰਕਤ ਪਾਉਣਗੇ ਤੇ ਕਲੇਸ਼ ਨੂੰ ਦੂਰ ਕਰ ਦੇਣਗੇ। ਸਾਡੇ ਘਰ ਪਰਿਵਾਰ ਵਿੱਚ ਕਹਿੰਦੀ ਕਿ ਮੈਨੂੰ ਵਿਸ਼ਵਾਸ ਸੀ ਕਿ ਬਦਲਾਵ ਹੋ ਜਾਵੇਗਾ ਤੇ ਬਾਣੀ ਪੜ੍ਹਦੇ ਸਮੇਂ ਕੋਲ ਰੱਖੇ ਜਲ ਦੀ ਪਵਿੱਤਰਤਾ ਦੇ ਨਾਲ ਕਹਿੰਦੀ ਕਿ ਇਹਨਾਂ ਦੇ ਹਿਰਦੇ ਦੇ ਅੰਦਰ ਜ਼ਰੂਰ ਬਦਲਾਵ ਹੋਵੇਗਾ। ਇਸੇ ਹੀ ਵਿਸ਼ਵਾਸ ਦੇ ਨਾਲ ਉਹ ਭੈਣ ਦੱਸਦੀ ਹੈ, ਉਹ ਜਲ ਜਿਹੜਾ ਸੀ ਉਹਨਾਂ ਨੂੰ ਛਕਾ ਦਿੰਦੀ ਸੀ ਤੇ ਜਿਹੜਾ ਜਲ ਵੱਧ ਜਾਂਦਾ ਸੀ, ਜਿਹੜਾ ਮੈਂ ਘਰ ਦਾ ਪਾਣੀ ਪੀਣ ਵਾਲਾ ਰੱਖਿਆ ਹੁੰਦਾ ਸੀ, ਉਸ ਵਿੱਚ ਸਾਰੇ ਵਿੱਚ ਹੀ ਮਿਲਾ ਦਿੰਦੀ ਸੀ। ਸਾਰਾ ਹੀ ਦਿਨ ਫਿਰ ਉਹ ਮਿਲੇ ਹੋਏ ਜਲ ਦੇ ਨਾਲ ਹੀ ਅਸੀਂ ਪੀਂਦੇ ਰਹਿੰਦੇ ਸੀ। ਇਸੇ ਤਰ੍ਹਾਂ ਹੀ ਕਰਦੇ ਹੋਏ ਕਹਿੰਦੀ ਕਿ ਮੈਨੂੰ 3 ਮਹੀਨੇ ਹੋ ਗਏ, ਉਸਦੇ ਪਤੀ ਤੇ ਬੱਚੇ ਦੇ ਸੁਭਾਅ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵਰਤਣੀ ਸ਼ੁਰੂ ਹੋ ਗਈ। ਬੱਚਾ ਹੁਣ ਆਪਣੇ ਮਾਤਾ-ਪਿਤਾ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਬੋਲਣ ਲੱਗ ਪਿਆ। ਉਸਦਾ ਪਤੀ ਵੀ ਗੁੱਸੇ ਤੇ ਕੰਟਰੋਲ ਰੱਖਣ ਲੱਗਾ। ਉਹਨਾਂ ਦੇ ਸੁਭਾਅ ਵਿੱਚ ਬੜਾ ਜ਼ਿਆਦਾ ਫਰਕ ਪੈ ਗਿਆ। ਉਹ ਸਾਰੇ ਹੀ ਰਲ ਮਿਲ ਕੇ ਪਿਆਰ ਨਾਲ ਰਹਿਣ ਲੱਗ ਪਏ। ਸਾਰੇ ਹੀ ਇੱਕ ਦੂਜੇ ਦੇ ਨਾਲ ਗੱਲਬਾਤ ਕਰਨ ਲੱਗੇ। ਉਸ ਨੂੰ ਪਾਠ ਕਰਦੀ ਨੂੰ ਵੇਖ ਕੇ ਉਸਦੇ ਪਤੀ ਦਾ ਨਜ਼ਰੀਆ ਵੀ ਰੋਜ਼ ਹੀ ਚੇਂਜ ਹੁੰਦਾ ਗਿਆ ਤੇ ਫਿਰ ਉਹ ਦੱਸਦੀ ਹੈ ਕਿ ਉਹਨਾਂ ਦੇ ਵਿੱਚ ਲੜਾਈ ਝਗੜਾ ਘਟਦਾ ਘਟਦਾ ਬਿਲਕੁਲ ਹੀ ਖਤਮ ਹੋ ਗਿਆ। ਉਹ ਭੈਣ ਕਹਿੰਦੀ ਹੈ ਕਿ ਬਾਣੀ ਦੇ ਜਾਪ ਨਾਲ ਉਹ ਸਾਰਿਆਂ ਦੇ ਹਿਰਦੇ ਦੇ ਅੰਦਰ ਸ਼ਾਂਤੀ ਆ ਗਈ। ਉਹ ਦੱਸਦੀ ਹੈ ਕਿ ਪਹਿਲਾਂ ਉਹਨਾਂ ਦੇ ਘਰ ਕੋਈ ਬਾਣੀ ਨਹੀਂ ਸੀ ਪੜ੍ਹਦਾ, ਹੁਣ ਉਹ ਸਾਰਾ ਹੀ ਪਰਿਵਾਰ ਦੋਵੇਂ ਹੀ ਸਮੇਂ ਗੁਰੂ ਘਰ ਜਾਂਦਾ ਹੈ ਤੇ ਬਾਣੀ ਵੀ ਪੜ੍ਹਨ ਲੱਗ ਪਿਆ ਹੈ, ਜਿਸ ਕਰਕੇ ਉਹਨਾਂ ਦੇ ਘਰ ਦਾ ਕਲੇਸ਼ ਖਤਮ ਹੀ ਹੋ ਗਿਆ ਹੈ। ਉਹਨਾਂ ਦੇ ਘਰ ਅੰਦਰ ਬਰਕਤ ਵੀ ਹੋਣ ਲੱਗ ਪਈ ਹੈ। ਅੱਜ ਇਸੇ ਹੀ ਗੱਲ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਅਸੀਂ ਸੋਚਦੇ ਹਾਂ ਕੁੱਤੇ ਨੂੰ ਰੋਟੀ ਪਾਉਣ ਨਾਲ ਸਾਡੇ ਘਰ ਵਿੱਚ ਬਰਕਤ ਆ ਜਾਵੇਗੀ, ਪੈਸੇ ਵਿੱਚ ਵਾਧਾ ਹੋ ਜਾਵੇਗਾ। ਅਸੀਂ ਇਹਨਾਂ ਵਹਿਮਾਂ ਭਰਮਾਂ ਵਿੱਚ ਹੀ ਪਏ ਹੋਏ ਹਾਂ, ਜਾਂ ਫਿਰ ਤਵੇ ਤੇ ਲੂਣ ਪਾਉਣ ਨਾਲ, ਜਾਂ ਗਾਂ ਨੂੰ ਪਹਿਲੀ ਰੋਟੀ ਖਵਾਉਣ ਨਾਲ, ਜਾਂ ਫਿਰ ਕੀੜੀਆਂ ਦੇ ਭੌਣ ਤੇ ਆਟਾ ਪਾਉਣ ਨਾਲ ਘਰ ਦੀ ਬਰਕਤ ਨਹੀਂ ਆਉਂਦੀ। ਇਹ ਸਭ ਕਰਨਾ ਜ਼ਰੂਰੀ ਨਹੀਂ ਹੈ। ਜ਼ਰੂਰੀ ਹੈ ਜੀ ਗੁਰੂ ਦੇ ਲੜ ਲੱਗਣਾ, ਬਾਣੀ ਪੜ੍ਹਨੀ, ਘਰ ਦੀ ਆਪਸੀ ਏਕਤਾ ਤੇ ਸਹਿਮਤੀ ਵਿੱਚ ਮਿਲ ਜੁਲ ਕੇ ਰਹਿਣਾ। ਇਸੇ ਤਰ੍ਹਾਂ ਹੀ ਜੇ ਬਾਣੀ ਦੇ ਲੜ ਲੱਗਾਂਗੇ ਤਾਂ ਸਾਡੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ, ਘਰ ਦਾ ਕਲੇਸ਼ ਖਤਮ ਹੋ ਜਾਵੇਗਾ ਤੇ ਬੜਾ ਜ਼ਿਆਦਾ ਵਧੀਆ ਹੋਵੇਗਾ ਕਿ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਪੜ੍ਹੀਏ, ਗੁਰੂ ਮਹਾਰਾਜ ਘਰ ਵਿੱਚ ਬਰਕਤਾਂ ਲਿਆ ਦੇਣਗੇ। ਬਾਣੀ ਪੜ੍ਹਨ ਦੇ ਨਾਲ ਨਾਲ ਧੰਨ ਧੰਨ baba deep singh ji ਦੇ ਨਾਮ ਦਾ ਸਿਮਰਨ ਕਰੀਏ।
ਹੁਣ ਗੱਲ ਕਰਦੇ ਹਾਂ ਜੀ ਤਵੇ ਤੇ ਲੂਣ ਪਾਉਣ ਨਾਲ ਕੀ ਹੁੰਦਾ ਹੈ। ਜੇ ਤਵੇ ਤੇ ਲੂਣ ਪਾ ਦਿੰਦੇ ਹਾਂ ਤਾਂ ਤਵੇ ਤੇ ਲੱਗੇ ਹੋਏ ਬੈਕਟੀਰੀਆ ਖਤਮ ਹੋ ਜਾਂਦੇ ਹਨ। ਭਾਵੇਂ ਅਸੀਂ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਨੂੰ ਧੋ ਲਈਦਾ ਹੈ, ਪਰ ਧੋਣ ਦੇ ਨਾਲ ਬੈਕਟੀਰੀਆ ਖਤਮ ਨਹੀਂ ਹੁੰਦੇ। ਜੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾ ਦਈਏ ਤਾਂ ਤਵੇ ਤੋਂ ਬੈਕਟੀਰੀਆ ਖਤਮ ਹੋ ਜਾਂਦੇ ਹਨ। ਇੱਦਾਂ ਕਰਨ ਨਾਲ ਸਾਨੂੰ ਫਿਰ ਬਿਮਾਰੀਆਂ ਨਹੀਂ ਲੱਗਦੀਆਂ। ਪਹਿਲਾਂ ਬੀਬੀਆਂ ਤਵੇ ਨੂੰ ਘਿਓ ਲਗਾ ਕੇ ਚੋਪੜ ਲੈਂਦੀਆਂ ਸੀ ਤੇ ਉਸ 'ਤੇ ਰੋਟੀ ਬਣਾਉਂਦੀਆਂ ਸਨ, ਜਿਸ ਕਰਕੇ ਤਵਾ ਚੋਪੜਿਆ ਜਾਂਦਾ ਸੀ। ਇਸ ਤਰ੍ਹਾਂ ਕਰਨ ਦੇ ਨਾਲ ਫੁਲਕੇ ਵਧੀਆ ਬਣਦੇ ਸੀ ਤੇ ਜਿਹੜੀ ਪਹਿਲੀ ਰੋਟੀ ਹੁੰਦੀ ਸੀ ਉਹ ਸੁੱਟਣ ਦੀ ਥਾਂ ਫਿਰ ਗਾਂ ਨੂੰ ਪਾ ਦਿੰਦੀਆਂ ਸਨ। ਪ੍ਰਸ਼ਾਦਾ ਪੈਰਾਂ ਵਿੱਚ ਨਹੀਂ ਸੀ ਰੁਲਦਾ, ਕਿਸੇ ਜਾਨਵਰ ਦੇ ਮੂੰਹ ਵਿੱਚ ਪੈ ਜਾਂਦਾ ਸੀ ਤੇ ਕਿਸੇ ਦਾ ਢਿੱਡ ਭਰਨਾ ਬੜੀ ਚੰਗੀ ਗੱਲ ਹੁੰਦੀ ਹੈ। ਉਹਨਾਂ ਜਾਨਵਰਾਂ ਦੇ ਕੋਲੋਂ ਸਾਨੂੰ ਅਸੀਸ ਮਿਲਦੀ ਹੈ, ਕਿਉਂਕਿ ਆਖਦੇ ਹਨ ਕਿ ਹੱਥਾਂ ਦੇ ਨਾਲ ਕੀਤਾ ਹੋਇਆ ਦਾਨ ਇਸ ਜਨਮ ਦੇ ਵਿੱਚ ਸਾਨੂੰ ਬਰਕਤ ਦੇ ਰੂਪ ਵਿੱਚ ਮਿਲਦਾ ਹੈ ਤੇ ਬਾਣੀ ਪੜ੍ਹਨ ਦੇ ਨਾਲ ਅਸੀਂ ਆਪਣਾ ਆਵਾਗੌਣ ਦੇ ਚੱਕਰ ਤੋਂ ਛੁਟਕਾਰਾ ਪਾ ਲੈਂਦੇ ਹਾਂ। ਬਾਣੀ ਸਾਨੂੰ ਸਤਿਗੁਰੂ ਦੇ ਨਾਲ ਜੋੜਦੀ ਹੈ, ਸਾਡੇ ਗੁਨਾਹਾਂ ਤੋਂ ਛੁਟਕਾਰਾ ਦਿਵਾਉਂਦੀ ਹੈ। ਜ਼ਿੰਦਗੀ ਵਿੱਚ ਚੰਗੇ ਕੰਮਾਂ ਲਈ ਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ। ਜੋ ਮਨੁੱਖ ਬਾਣੀ ਪੜ੍ਹਦਾ ਹੈ ਉਹ ਹਰ ਕੰਮ ਨੂੰ ਕਰਨ ਵੇਲੇ 100 ਵਾਰੀ ਸੋਚਦਾ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਕਿਉਂਕਿ ਬਾਣੀ ਦੇ ਲੜ ਲੱਗਣ ਤੇ ਹੀ ਸਾਨੂੰ ਪਤਾ ਲੱਗਦਾ ਹੈ ਜੇ ਅਸੀਂ ਕਿਸੇ ਦਾ ਭਲਾ ਮੰਗਾਂਗੇ ਤਾਂ ਸਾਡਾ ਵੀ ਭਲਾ ਹੋ ਜਾਵੇਗਾ, ਕਿਉਂਕਿ ਸਾਡੇ ਗੁਰੂ ਮਹਾਰਾਜ ਦਾ ਉਪਦੇਸ਼ ਹੈ, ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੈ। ਇਹਨਾਂ ਬੇਨਤੀਆਂ ਦੇ ਨਾਲ ਜੇ ਕਿਤੇ ਗਲਤੀ ਹੋ ਗਈ ਹੋਵੇ ਤਾਂ ਸਾਧ ਸੰਗਤ ਜੀ, ਅਸੀਂ ਖਿਮਾ ਦੇ ਜਾਚਕ ਹਾਂ ਤੇ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।